ਮਸ਼ਹੂਰ ਕੋਮੇਡੀਅਨ ਤੇ ਪੰਜਾਬੀ ਅਦਾਕਾਰ ਜਸਵਿੰਦਰ ਪੱਲਾ ਇਸ ਫਾਨੀ ਸੰਸਾਰ ਨੂੰ અલਵਿਦਾ ਕਰ ਗਏ। ਤਾਂ ਬਾਅਦ ਭਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਮੋਹਾਲੀ ਦੇ ਫੋਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਹਲ ਬਤਾ ਗਿਆ ਦੱਸਦੀ ਹੈ ਕਿ ਕੈਰੀਆਨ ਚਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਿਭਾਈ ਹੈ ਉਹਨਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸੰਤ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣ ਨਾ ਚਾਹਦਾ ਹੋਵੇ ਕਿਉਂਕਿ ਜਸਵਿੰਦਰ ਪੱਲਾ ਉਹਨਾ ਦਾ ਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜ ਉਹ ਆਵਾਜ਼ ਜੋ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਲ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ